ਕਿਹੜੀ ਬਦਮਾਸ਼ੀ?
ਮੈਂ ਜੇ ਤੁਸੀਂ ਬਦਮਾਸ਼ੀ ਕਰਦੇ ਪਏ ਹੋ।
ਏਦਾਂ ਧੱਕਾ ਵੀ ਨਹੀਂ ਚੱਲਣਾ ਵੀ ਇੱਕ ਲੇਡੀ ਨੂੰ।
ਮੇਰੀ ਸੁਣ ਲੈ, ਗੱਲ ਸੁਣ ਲੈ ਮੇਰੀ ਸਾਨੀ।
ਮੇਰੀ ਗੱਲ।
ਮੈਂ ਤੈਨੂੰ ਹੁਣ ਲਾਸਟ ਵਾਰ ਕਹਿ ਰਿਹਾ ਤੈਨੂੰ ਮੈਂ।
ਨਹੀਂ, ਔਖੇ ਨਾ ਹੋ।
ਮੈਂ ਤੈਨੂੰ ਹੁਣ ਕਹਿ ਰਿਹਾ ਤੈਨੂੰ ਮੈਂ।
ਮੈਂ ਵੀ ਕਹਿ ਰਿਹਾ, ਮੈਂ ਵੀ ਕਹਿ ਰਿਹਾ, ਪਿਆਰ ਨਾਲ ਗੱਲ ਕਰੋ।
ਬੰਦਿਆਂ ਵਾਂਗੂ ਗੱਲ ਕਰ ਰਿਹਾ। ਮੈਂ ਤੇਰੀ ਕੰਪਲੇਂਟ ਲੈ ਲਈ ਹੈ।
ਬਸ ਠੀਕ ਆ, ਮੇਰੀ ਕੰਪਲੇਂਟ।
ਤੈਨੂੰ ਮੈਂ ਲਾਸਟ ਕਹਤਾ ਹੁਣ।
ਗਰੀਬ ਬੰਦੇ ਦੀ।
ਤੇਰੀ ਮੈਂ ਕੰਪਲੇਂਟ ਲੈ ਲਈ ਆ।
ਗਰੀਬ ਬੰਦੇ ਦੀ।
ਮੈਂ ਹੁਣ ਤੈਨੂੰ ਕਹਿੰਦਾ, ਮੈਂ ਹੁਣ ਬਹੁਤੀ ਹਵਾ ਕਰਨੀ ਛੱਡ ਦੇ ਹੁਣ।
ਗਰੀਬ ਬੰਦੇ ਦੀ। ਮੈਂ ਕੋਈ ਹਵਾ ਨਹੀਂ ਕਰਦਾ।
ਠੀਕ ਹੈ, ਕੰਪਲੇਂਟ ਲੈ ਲਈ ਆ।
ਬਸ ਠੀਕ ਆ ਫਿਰ।
That's all.
ਬਸ ਠੀਕ ਆ।
ਜਾਓ, ਮੈਂ ਬੁਲਾਉਂਦਾ।
ਨਹੀਂ, ਫਿਰ ਅਸੀਂ ਚੱਲੇ ਆ, ਕੰਪਲੇਂਟ ਦੇਣ ਨੂੰ ਹੀ ਖੜੇ ਸੀ।
ਫਿਰ ਤੇ ਕੰਪਲੇਂਟ ਦੇ ਦਈਏ ਨਾ।
ਸਰ, ਚੱਲੇ ਆ।
ਜਾਓ, ਜਾਓ, ਮੈਂ ਬੁਲਾ ਲਾਂ ਜਦੋਂ ਆ ਗਏ।
ਫਿਰ ਚੱਲੇ ਆ।
ਇੰਚਾਰਜ ਸਾਹਿਬ।
ਮੈਂ ਤੈਨੂੰ ਸੈਂਟਰ ਸਾਹਿਬ ਇਹੀ ਗੱਲ ਕਰਦਾ।
ਮੈਂ ਜਾ ਰਿਹਾ, ਤੁਸੀਂ ਉਹ ਮੈਂ ਕੋਈ ਲਿਮਟ ਕ੍ਰਾਸ ਨਹੀਂ ਕੀਤੀ।
ਹਰ ਚੀਜ਼ ਦੀ ਲਿਮਟ ਹੁੰਦੀ ਹੈ, ਲਿਮਟ ਤੋਂ।
ਲੇਡੀ ਨੂੰ ਚਾਰ ਵਾਰੀ ਬਾਹਰ।
ਮੈਂ ਜਿਹੜੀ ਤੈਨੂੰ ਗੱਲ, ਤੁਹਾਨੂੰ ਮੈਂ ਹੁਣ ਸਾਫ਼ ਗੱਲ ਦੱਸਤੀ ਹੈ।
ਠੀਕ ਹੈ।
ਤੈਨੂੰ ਸਾਫ਼ ਗੱਲ ਦੱਸਤੀ ਹੈ ਮੈਂ।
ਯਾਰ, ਉੱਚੀ ਬੋਲ ਕੇ ਕੁਛ ਹੋ ਜੂ?
ਮੈਂ ਤੇ ਤੈਨੂੰ ਮੈਂ ਗੱਲ ਦੱਸਦਾ ਪਿਆ, ਮੈਂ ਉੱਚੀ ਨਹੀਂ ਬੋਲਦਾ।
ਮੈਂ ਚੋਰ ਹਾਂ?
ਮੈਂ ਤੈਨੂੰ ਕਹਿੰਦਾ ਤੇਰੀ ਦਰਖਾਸਤ ਲੈ ਲਈ ਹੈ।
ਚੋਰ ਹਾਂ। ਮੈਂ ਚੋਰ ਹਾਂ?
That's all.
ਨਹੀਂ, ਮੈਂ ਚੋਰ ਹਾਂ? ਮੈਂ ਇੱਕ ਮਹੱਲੇ ਦਾ ਮੋਹਤਬਰ
ਮੈਂ ਤੈਨੂੰ ਮੈਂ ਮੋਹਤਬਰ ਮੈਂ ਹੀ ਦੇਣਾ, ਮੈਂ ਚੌਕੀਦਾਰ ਇੱਥੇ?
ਤੇ ਮੈਂ ਕੀ ਆ?
ਹੈਂ?
ਮੈਂ ਚੌਕੀਦਾਰ ਹਾਂ?
ਮੈਂ ਤੈਨੂੰ ਹੁਣ ਲਾਸਟ ਕਹਿੰਦਾ ਤੈਨੂੰ ਮੈਂ ਹੁਣ।
ਮੈਂ ਜਾ ਰਿਹਾ ਫਿਰ, ਤੈਨੂੰ ਕੁਛ ਕਹਿ ਰਿਹਾ?
ਤੈਨੂੰ ਮੈਂ ਹੁਣ ਦੇਖਿਆ ਤੂੰ ਹਵਾ ਹੋਰ ਹੀ ਕਰੀ ਜਾਣਾ ਹੈ।
ਓਏ ਇੰਚਾਰਜ ਸਾਹਿਬ।
ਤੇਰਾ ਦਿਮਾਗ ਖਰਾਬ ਕਿਤੇ ਤੇਰਾ? ਇੱਕ ਮਿੰਟ, ਤੇਰੇ ਵਰਗੇ ਮੈਂ ਬਹੁਤ ਦੇਖੇ ਨੇ ਇੱਥੇ। ਭਾਈ, ਮਾਰ ਮਾਰ ਸੀੜ ਕੱਢ ਦੂੰਗਾ ਮੈਂ।
ਭਾਈ।
ਤੁਸੀਂ ਦੇਖ ਸਕਦੇ ਹੋ ਕਿ ਚੌਂਕੀ ਇੰਚਾਰਜ ਦੇ ਵੱਲੋਂ ਬਦਤਮੀਜ਼ੀ ਦੇ ਨਾਲ ਮਹੱਲੇ ਦੇ ਮੋਹਤਬਰ ਬੰਦੇ ਨੂੰ ਗਾਲਾਂ ਕੱਢੀਆਂ ਜਾ ਰਹੀਆਂ ਨੇ।
ਇਸੇ ਗੱਲ ਤੇ ਰਿਹਾ ਭਾਈ, ਇਸੇ ਗੱਲ ਤੇ।
ਤੁਸੀਂ ਦੇਖ ਸਕਦੇ ਹੋ ਕਿ ਇੰਚਾਰਜ ਸਾਹਿਬ ਦੇ ਵੱਲੋਂ ਜਿਹੜੀ ਆ ਇੱਕ ਤਰ੍ਹਾਂ ਦੀ ਬਦਤਮੀਜ਼ੀ ਕੀਤੀ ਜਾ ਰਹੀ ਆ।
ਕੰਪਲੇਂਟ ਲੈ ਲਈ ਹੈ ਨਾ?
ਸੋ ਇੰਚਾਰਜ ਸਾਹਿਬ ਦੇ ਵੱਲੋਂ ਤੁਸੀਂ ਦੇਖ ਸਕਦੇ ਹੋ ਕਿ ਬਦਤਮੀਜ਼ੀ ਕੀਤੀ ਜਾ ਰਹੀ ਆ, ਨਾਸਾਂ ਭੰਨਣ ਦੀ ਗੱਲ ਕੀਤੀ ਜਾ ਰਹੀ ਆ। ਸੋ ਪ੍ਰਾਈਮ 81 ਨਿਊਜ਼ ਤੇ ਤੁਹਾਨੂੰ ਇਹ ਖਬਰ ਦਿਖਾ ਰਹੇ ਹਾਂ ਅਸੀਂ।
ਠੀਕ ਹੈ।
ਸੋ ਮਹੱਲੇ ਵਾਲਿਆਂ ਦੇ ਵੱਲੋਂ ਧਰਨਾ ਜਿਹੜਾ ਕੀਤਾ ਜਾ ਰਿਹਾ।
ਠੀਕ ਆ, ਠੀਕ ਆ।
ਇਹ ਨਹੀਂ ਚੱਲੂਗਾ ਜੀ, ਇਹ ਗਲਤ ਗੱਲ ਹੈ ਇਹ।
ਤੁਸੀਂ ਦੇਖ ਸਕਦੇ ਹੋ ਕਿ ਤੇ ਸ਼ਿਮਲਾਪੁਰੀ ਚੌਂਕੀ ਦੇ ਇੰਚਾਰਜ ਵੱਲੋਂ ਜਿਹੜੇ ਮਹੱਲੇ ਦੇ ਮੋਹਤਬਰ ਅਮਨ ਸੈਣੀ ਬੀਜੇਪੀ ਤੋਂ, ਉਹਨਾਂ ਨੂੰ ਜਿਹੜਾ ਵਾ ਥ੍ਰੈਟ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਬਿਲਕੁਲ ਚੌਂਕੀ ਦੇ ਵਿੱਚ ਸ਼ਰੇਆਮ ਬਦਮਾਸ਼ੀ, ਤੁਸੀਂ ਤਸਵੀਰਾਂ ਦੇਖ ਸਕਦੇ ਹੋ।
ਖਰਾਬ ਆ। ਬਹੁਤ ਜ਼ਿਆਦਾ ਹੈ ਸਰ। ਕਿਹੜੀ ਬਦਮਾਸ਼ੀ?
ਮੈਂ ਜੇ ਤੁਸੀਂ ਬਦਮਾਸ਼ੀ ਕਰਦੇ ਪਏ ਹੋ।
ਏਦਾਂ ਧੱਕਾ ਵੀ ਨਹੀਂ ਚੱਲਣਾ ਵੀ ਇੱਕ ਲੇਡੀ ਨੂੰ।
ਮੇਰੀ ਸੁਣ ਲੈ, ਗੱਲ ਸੁਣ ਲੈ ਮੇਰੀ ਸਾਨੀ।
ਮੇਰੀ ਗੱਲ।
ਮੈਂ ਤੈਨੂੰ ਹੁਣ ਲਾਸਟ ਵਾਰ ਕਹਿ ਰਿਹਾ ਤੈਨੂੰ ਮੈਂ।
ਨਹੀਂ, ਔਖੇ ਨਾ ਹੋ।
ਮੈਂ ਤੈਨੂੰ ਹੁਣ ਕਹਿ ਰਿਹਾ ਤੈਨੂੰ ਮੈਂ।
ਮੈਂ ਵੀ ਕਹਿ ਰਿਹਾ, ਮੈਂ ਵੀ ਕਹਿ ਰਿਹਾ, ਪਿਆਰ ਨਾਲ ਗੱਲ ਕਰੋ।
ਬੰਦਿਆਂ ਵਾਂਗੂ ਗੱਲ ਕਰ ਰਿਹਾ। ਮੈਂ ਤੇਰੀ ਕੰਪਲੇਂਟ ਲੈ ਲਈ ਹੈ।
ਬਸ ਠੀਕ ਆ, ਮੇਰੀ ਕੰਪਲੇਂਟ।
ਤੈਨੂੰ ਮੈਂ ਲਾਸਟ ਕਹਤਾ ਹੁਣ।
ਗਰੀਬ ਬੰਦੇ ਦੀ।
ਤੇਰੀ ਮੈਂ ਕੰਪਲੇਂਟ ਲੈ ਲਈ ਆ।
ਗਰੀਬ ਬੰਦੇ ਦੀ।
ਮੈਂ ਹੁਣ ਤੈਨੂੰ ਕਹਿੰਦਾ, ਮੈਂ ਹੁਣ ਬਹੁਤੀ ਹਵਾ ਕਰਨੀ ਛੱਡ ਦੇ ਹੁਣ।
ਗਰੀਬ ਬੰਦੇ ਦੀ। ਮੈਂ ਕੋਈ ਹਵਾ ਨਹੀਂ ਕਰਦਾ।
ਠੀਕ ਹੈ, ਕੰਪਲੇਂਟ ਲੈ ਲਈ ਆ।
ਬਸ ਠੀਕ ਆ ਫਿਰ।
That's all.
ਬਸ ਠੀਕ ਆ।
ਜਾਓ, ਮੈਂ ਬੁਲਾਉਂਦਾ।
ਨਹੀਂ, ਫਿਰ ਅਸੀਂ ਚੱਲੇ ਆ, ਕੰਪਲੇਂਟ ਦੇਣ ਨੂੰ ਹੀ ਖੜੇ ਸੀ।
ਫਿਰ ਤੇ ਕੰਪਲੇਂਟ ਦੇ ਦਈਏ ਨਾ।
ਸਰ, ਚੱਲੇ ਆ।
ਜਾਓ, ਜਾਓ, ਮੈਂ ਬੁਲਾ ਲਾਂ ਜਦੋਂ ਆ ਗਏ।
ਫਿਰ ਚੱਲੇ ਆ।
ਇੰਚਾਰਜ ਸਾਹਿਬ।
ਮੈਂ ਤੈਨੂੰ ਸੈਂਟਰ ਸਾਹਿਬ ਇਹੀ ਗੱਲ ਕਰਦਾ।
ਮੈਂ ਜਾ ਰਿਹਾ, ਤੁਸੀਂ ਉਹ ਮੈਂ ਕੋਈ ਲਿਮਟ ਕ੍ਰਾਸ ਨਹੀਂ ਕੀਤੀ।
ਹਰ ਚੀਜ਼ ਦੀ ਲਿਮਟ ਹੁੰਦੀ ਹੈ, ਲਿਮਟ ਤੋਂ।
ਲੇਡੀ ਨੂੰ ਚਾਰ ਵਾਰੀ ਬਾਹਰ।
ਮੈਂ ਜਿਹੜੀ ਤੈਨੂੰ ਗੱਲ, ਤੁਹਾਨੂੰ ਮੈਂ ਹੁਣ ਸਾਫ਼ ਗੱਲ ਦੱਸਤੀ ਹੈ।
ਠੀਕ ਹੈ।
ਤੈਨੂੰ ਸਾਫ਼ ਗੱਲ ਦੱਸਤੀ ਹੈ ਮੈਂ।
ਯਾਰ, ਉੱਚੀ ਬੋਲ ਕੇ ਕੁਛ ਹੋ ਜੂ?
ਮੈਂ ਤੇ ਤੈਨੂੰ ਮੈਂ ਗੱਲ ਦੱਸਦਾ ਪਿਆ, ਮੈਂ ਉੱਚੀ ਨਹੀਂ ਬੋਲਦਾ।
ਮੈਂ ਚੋਰ ਹਾਂ?
ਮੈਂ ਤੈਨੂੰ ਕਹਿੰਦਾ ਤੇਰੀ ਦਰਖਾਸਤ ਲੈ ਲਈ ਹੈ।
ਚੋਰ ਹਾਂ। ਮੈਂ ਚੋਰ ਹਾਂ?
That's all.
ਨਹੀਂ, ਮੈਂ ਚੋਰ ਹਾਂ? ਮੈਂ ਇੱਕ ਮਹੱਲੇ ਦਾ ਮੋਹਤਬਰ
ਮੈਂ ਤੈਨੂੰ ਮੈਂ ਮੋਹਤਬਰ ਮੈਂ ਹੀ ਦੇਣਾ, ਮੈਂ ਚੌਕੀਦਾਰ ਇੱਥੇ?
ਤੇ ਮੈਂ ਕੀ ਆ?
ਹੈਂ?
ਮੈਂ ਚੌਕੀਦਾਰ ਹਾਂ?
ਮੈਂ ਤੈਨੂੰ ਹੁਣ ਲਾਸਟ ਕਹਿੰਦਾ ਤੈਨੂੰ ਮੈਂ ਹੁਣ।
ਮੈਂ ਜਾ ਰਿਹਾ ਫਿਰ, ਤੈਨੂੰ ਕੁਛ ਕਹਿ ਰਿਹਾ?
ਤੈਨੂੰ ਮੈਂ ਹੁਣ ਦੇਖਿਆ ਤੂੰ ਹਵਾ ਹੋਰ ਹੀ ਕਰੀ ਜਾਣਾ ਹੈ।
ਓਏ ਇੰਚਾਰਜ ਸਾਹਿਬ।
ਤੇਰਾ ਦਿਮਾਗ ਖਰਾਬ ਕਿਤੇ ਤੇਰਾ? ਇੱਕ ਮਿੰਟ, ਤੇਰੇ ਵਰਗੇ ਮੈਂ ਬਹੁਤ ਦੇਖੇ ਨੇ ਇੱਥੇ। ਭਾਈ, ਮਾਰ ਮਾਰ ਸੀੜ ਕੱਢ ਦੂੰਗਾ ਮੈਂ ਭਾਈ।
ਤੁਸੀਂ ਦੇਖ ਸਕਦੇ ਹੋ ਕਿ ਚੌਂਕੀ ਇੰਚਾਰਜ ਦੇ ਵੱਲੋਂ ਬਦਤਮੀਜ਼ੀ ਦੇ ਨਾਲ ਮਹੱਲੇ ਦੇ ਮੋਹਤਬਰ ਬੰਦੇ ਨੂੰ ਗਾਲਾਂ ਕੱਢੀਆਂ ਜਾ ਰਹੀਆਂ ਨੇ।
ਇਸੇ ਗੱਲ ਤੇ ਰਿਹਾ ਭਾਈ, ਇਸੇ ਗੱਲ ਤੇ।
ਤੁਸੀਂ ਦੇਖ ਸਕਦੇ ਹੋ ਕਿ ਇੰਚਾਰਜ ਸਾਹਿਬ ਦੇ ਵੱਲੋਂ ਜਿਹੜੀ ਆ ਇੱਕ ਤਰ੍ਹਾਂ ਦੀ ਬਦਤਮੀਜ਼ੀ ਕੀਤੀ ਜਾ ਰਹੀ ਆ।
ਨਹੀਂ ਚੱਲੂਗੀ।
ਸੋ ਇੰਚਾਰਜ ਸਾਹਿਬ ਦੇ ਵੱਲੋਂ ਤੁਸੀਂ ਦੇਖ ਸਕਦੇ ਹੋ ਕਿ ਬਦਤਮੀਜ਼ੀ ਕੀਤੀ ਜਾ ਰਹੀ ਆ, ਨਾਸਾ ਭੰਨਣ ਦੀ ਗੱਲ ਕੀਤੀ ਜਾ ਰਹੀ ਆ। ਸੋ ਪ੍ਰਾਈਮ 81 ਨਿਊਜ਼ ਤੇ ਤੁਹਾਨੂੰ ਇਹ ਖਬਰ ਦਿਖਾ ਰਹੇ ਹਾਂ ਅਸੀਂ।
ਠੀਕ ਹੈ।
ਸੋ ਮਹੱਲੇ ਵਾਲੇ ਦੇ ਵੱਲੋਂ ਧਰਨਾ ਜਿਹੜਾ ਕੀਤਾ ਜਾ ਰਿਹਾ।
ਠੀਕ ਆ, ਠੀਕ ਆ।
ਇਹ ਤਾਂ ਨਹੀਂ ਚੱਲੂਗਾ ਜੀ, ਇਹ ਗਲਤ ਗੱਲ ਹੈ ਇਹ।
ਤੁਸੀਂ ਦੇਖ ਸਕਦੇ ਹੋ ਕਿ ਤੇ ਸ਼ਿਮਲਾਪੁਰੀ ਚੌਂਕੀ ਦੇ ਇੰਚਾਰਜ ਵੱਲੋਂ ਜਿਹੜੇ ਮਹੱਲੇ ਦੇ ਮੋਹਤਬਰ ਅਮਨ ਸੈਣੀ ਬੀਜੇਪੀ ਤੋਂ, ਉਹਨਾਂ ਨੂੰ ਜਿਹੜਾ ਵਾ ਥ੍ਰੈਟ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਬਿਲਕੁਲ ਚੌਂਕੀ ਦੇ ਵਿੱਚ ਸ਼ਰੇਆਮ ਬਦਮਾਸ਼ੀ, ਤੁਸੀਂ ਤਸਵੀਰਾਂ ਦੇਖ ਸਕਦੇ ਹੋ।
ਖਰਾਬ ਆ।
ਬਹੁਤ ਜ਼ਿਆਦਾ ਹੈ ਸਰ।